ਗਰਮਖਿਆਲੀ ਧੜਿਆਂ ਨੇ ਮਿਲ ਕੇ United Akali Dal ਸਿਆਸੀ ਪਾਰਟੀ ਦਾ ਗਠਨ ਕੀਤਾ। ਅੱਜ ਅੰਮ੍ਰਿਤਸਰ 'ਚ ਵੱਖ-ਵੱਖ ਗਰਮਖਿਆਲੀ ਧੜਿਆਂ ਦੇ ਮੈਂਬਰ ਇੱਕ ਮੰਚ ਤੇ ਇਕੱਠੇ ਹੋਏ ਤੇ ਨਵੀਂ ਪਾਰਟੀ ਦੇ ਗਠਨ ਤੇ ਮੋਹਰ ਲਗਾਈ ਗਈ। ਤਕਰੀਬਨ ਸੱਤ ਸੌ ਲੋਕਾਂ ਨੇ ਇਸ 'ਚ ਹਿੱਸਾ ਲਿਆ। ਇਹਨਾਂ ਮੁਤਾਬਕ ਅਸੀਂ ਪੰਜਾਬ ਨੂੰ ਉੱਚਾ ਚੁੱਕਣ ਲਈ ਇਹ ਪਾਰਟੀ ਬਣਾਈ ਹੈ। ਅਕਾਲੀ ਦਲ ਦੀਆਂ ਨੀਤੀਆਂ ਦਾ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਕਿ ਪੰਜਾਬ ਨੂੰ ਅਕਾਲੀ ਦਲ ਤੋਂ ਬਚਾਉਣ ਦੀ ਲੋੜ ਹੈ। ਗਰਮਖਿਆਲੀ ਨੇਤਾਵਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇੱਕ ਹੋਰ ਅਕਾਲੀ ਦਲ ਕਾਇਮ ਕਰਨ ਦੀਆਂ ਸਰਗਰਮੀਆਂ ਤੇਜ਼ ਸਨ ਤੇ ਯੂਨਾਈਟਿਡ ਸਿੱਖ ਮੂਵਮੈਂਟ ਦੇ ਪ੍ਰਧਾਨ ਮੋਹਕਮ ਸਿੰਘ ਨੇ ਮੋਹਰੀ ਭੂਮਿਕਾ ਨਿਭਾਈ। ਅਲੱਗ-ਅਲੱਗ ਨੇਤਾਵਾਂ ਨੇ ਇਕੱਠੇ ਕਰਨ ਦੀ ਗੱਲ ਕਹੀ ਆ। ਉਹਨਾਂ ਵੱਲੋਂ United Akali Dal ਪਾਰਟੀ ਦਾ ਗਠਨ ਕੀਤਾ ਗਿਆ। ਗਰਮਖਿਆਲੀ ਧੜਿਆਂ ਦੇ ਵੱਲੋਂ ਇਸ ਪਾਰਟੀ ਦਾ ਗਠਨ ਕਰਦਿਆਂ ਕਿਹਾ ਗਿਆ ਹੈ ਕਿ ਪੰਜਾਬ ਨੂੰ ਉੱਚਾ ਚੁੱਕਣਾ ਹੈ। ਪਾਰਟੀ ਦਾ ਮੁੱਖ ਮਕਸਦ ਹੈ ਪੰਜਾਬ ਨੂੰ ਉੱਚਾ ਚੁੱਕਣਾ। ਪਿਛਲੇ ਕਾਫੀ ਸਮੇਂ ਤੋਂ ਇੱਕ ਵੱਖਰੀ ਪਾਰਟੀ ਬਣਾਉਣ ਦੀ ਯੋਜਨਾ ਤਿਆਰ ਕੀਤੀ ਗਈ ਸੀ ਗਰਮਖਿਆਲੀ ਧੜਿਆਂ ਦੇ ਵੱਲੋਂ, ਜਿਸ ਦੇ ਸਦਕਾ ਗਰਮਖਿਆਲੀ ਧੜਿਆਂ ਦੇ ਆਗੂ ਮੋਹਕਮ ਸਿੰਘ ਦੇ ਵੱਲੋਂ ਇਸ ਪਾਰਟੀ ਦਾ ਗਠਨ ਕੀਤਾ ਗਿਆ। United Akali Dal ਪਾਰਟੀ ਦਾ ਗਠਨ ਕੀਤਾ ਗਿਆ। ਕਰੀਬ ਸੱਤ ਸੌ ਲੋਕਾਂ ਨੇ ਹਿੱਸਾ ਲਿਆ।
ਮੌਜੂਦਾ ਹੁਕਮਰਾਨ ਅਕਾਲੀ ਦਲ ਆ, ਇਹਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਆ। ਸਿੱਖੀ ਦੇ ਬੋਲਬਾਲੇ ਨੂੰ ਦੂਰੋਂ ਬਿਲਕੁਲ ਇਹਨੇ ਇਹ ਖਤਮ ਕਰ ਦਿੱਤਾ ਆ। ਅਕਾਲ ਤਖਤ ਦੀ ਆਨ ਤੇ ਸ਼ਾਨ ਨੂੰ ਬਰਬਾਦ ਕਰਤਾ ਆ। ਤੇ ਜੋ ਪੰਜਾਬ ਦੇ ਵਿੱਚ ਹੋ ਰਿਹਾ ਆ, ਨਸ਼ੇ ਬੇਹਿਸਾਬ, ਹਰ ਪਿੰਡ ਵਿੱਚ ਹਰ ਮੋੜ ਤੇ ਤਿੰਨ ਤਿੰਨ ਚਾਰ ਚਾਰ ਠੇਕੇ ਖੁੱਲੇ ਹੋਏ ਨੇ। ਹੋਰ ਕਈ ਤਰ੍ਹਾਂ ਦੇ ਨਸ਼ੇ ਪੰਜਾਬ ਦੇ ਵਿੱਚ ਵਿਕ ਰਹੇ ਨੇ। ਜਿੰਨੀ ਟਰਾਂਸਪੋਰਟ ਆ, ਜੋ ਕੁਝ ਆ, ਇਹ ਸਾਰੇ ਐਕਸ ਤੇ ਸਾਬਕਾ ਤੇ ਮੌਜੂਦਾ ਮਿਨਿਸਟਰਾਂ ਦੇ ਆ। ਇਹ ਸਾਰਾ ਕੁਝ ਹੀ ਜਿੰਨੇ ਹੁਕਮਰਾਨ ਨੇ, ਇਹ ਸਾਰਾ ਪੰਜਾਬ ਦਾ ਜਿਹੜਾ ਸਰਮਾਇਆ ਆ, ਇਹ ਆਪਣੇ ਕਬਜ਼ੇ 'ਚ ਇਹਨਾਂ ਕਰ ਲਿਆ ਆ। ਜੇਕਰ ਇਹ ਸਰਮਾਇਆ ਇਹਨਾਂ ਦੇ ਕੋਲੋਂ ਕਢਵਾਇਆ ਜਾਵੇ ਤੇ ਪੰਜਾਬ ਦਾ ਕੋਈ ਨੌਜਵਾਨ ਬੇਰੁਜ਼ਗਾਰ ਜਾਂ ਬਾਹਰ ਨਹੀਂ ਜਾਏਗਾ। United Akali Dal ਦੀ ਸਥਾਪਨਾ ਕੀਤੀ ਗਈ ਆ ਤਾਂ ਕਿ ਪੰਜਾਬ ਪੰਜਾਬੀਅਤ ਦੀ ਬੋਲਬਾਲੇ, ਅਕਾਲ ਤਖਤ ਦੀ ਆਨ ਤੇ ਸ਼ਾਨ ਨੂੰ ਬਹਾਲ ਕੀਤਾ ਜਾਵੇ, ਸਿੱਖੀ ਤੇ ਪੰਜਾਬੀ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਵਾਇਆ ਜਾਵੇ, ਉਹਦੇ ਵਾਸਤੇ ਜਦੋਜਹਿਦ ਕੀਤੀ ਜਾਵੇਗੀ।
ਇਹ ਇੱਕ ਨੰਬਰ ਦਾ ਸੂਬਾ ਸੀ, ਅੱਜ ਖਿਸਕਦਾ ਖਿਸਕਦਾ ਆਪਣੇ ਸਭ ਤੋਂ ਥੱਲੇ ਵਾਲੇ ਪਾਸੇ ਨੂੰ ਭੱਜਾ ਜਾ ਰਿਹਾ ਤੇਜ਼ੀ ਨਾਲ। ਪੰਜਾਬ ਸਾਡੀ ਮਾਤ ਭੂਮੀ ਹੈ, ਪੰਜਾਬ ਦੀ ਧਰਤੀ ਪੂਜਣਯੋਗ ਹੈ, ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਪਰ ਇਹ ਦੋਵੇਂ ਧਿਰਾਂ ਜਿਹੜੀਆਂ ਨਾ ਤਾਂ ਸਾਡੀ ਧਰਤੀ ਨੂੰ ਪੂਜਣ ਜੋਗਾ ਰਹਿਣ ਦੇਣ ਚਾਹੁੰਦੀਆਂ ਨੇ, ਨਾ ਇੱਥੋਂ ਦੇ ਲੋਕਾਂ ਦਾ ਸਵੈਮਾਨ, ਉਹ ਇੱਥੋਂ ਦੀ ਅਣਖ ਗੈਰਤ, ਇੱਥੋਂ ਦੇ ਲੋਕਾਂ ਦਾ ਕਿਰਦਾਰ ਉੱਚਾ ਰੱਖਣ ਦੇਣ ਜਾਂਦੀਆਂ ਨੇ। ਉਹ ਇਸ ਤੋਂ ਥੱਲੇ ਲਿਜਾਣਾ ਚਾਹੁੰਦੀਆਂ ਨੇ। ਵੋਟ ਖਰੀਦਣ ਤੋਂ ਲੈ ਕੇ ਨਸ਼ਿਆਂ ਤੋਂ ਲੈ ਕੇ ਹਰ ਤਰ੍ਹਾਂ ਦਾ ਕਿਰਦਾਰ ਮਾਰ ਦੇਣਾ ਚਾਹੁੰਦੀਆਂ ਨੇ। ਅਸੀਂ ਪੰਜਾਬ ਦਾ ਕਿਰਦਾਰ ਬਚਾਉਣ ਲਈ ਖੜੇ ਹੋਏ ਹਾਂ।